कहाँ
कैसी है? कौन लेने ਆਇਆ ਹੈ? ਇੱਕ ਮਿੰਟ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊਸ਼ਾ ਪੰਦਰਾਂ ਸੋਲਾਂ ਸਾਲਾਂ ਬਾਅਦ ਅੱਜ ਘਰੇ ਜਾਊਗੀ। ਅੱਜ ਪੰਦਰਾਂ ਸੋਲਾਂ ਸਾਲਾਂ ਬਾਅਦ ਆਪਦੇ ਚਾਚੇ ਨੂੰ ਮਿਲੂਗੀ ਪਹਿਲੀ ਵਾਰ। ਬਾਪ ਇਹਦਾ ਇਹਨੂੰ ਉਡੀਕਦਾ ਉਡੀਕਦਾ ਮਰ ਗਿਆ ਕਹਿੰਦੇ ਦੋ ਚਾਰ ਮਹੀਨੇ ਪਹਿਲਾਂ। ਇਹ ਤੋਂ ਬਿਨਾਂ ਅੱਠ ਭੈਣ ਭਰਾ ਇਹਦੇ ਹੋਰ ਆ, ਛੋਟੇ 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 ਅੱਠ ਭੈਣ ਭਰਾ ਇਹਦੇ ਹੋਰ ਨੇ। ਜਿਹੜਾ ਇਹਦਾ ਚਾਚਾ ਇਹਨੂੰ ਲੈਣ ਆਇਆ, ਸੱਤ ਬੱਚੇ ਉਹਦੇ ਆਪਣੇ ਨੇ ਤੇ ਨੌ ਭੈਣ ਭਰਾ ਇਹ ਨੇ, ਸੋਲਾਂ ਭੈਣ ਭਰਾ ਨੇ ਘਰ 'ਚ। ਕਮਾਈ ਦਾ ਸਾਧਨ ਕੀ ਆ? ਉਹ ਕਹਿੰਦੇ ਜੀ ਘਰੋਂ ਨਿਕਲਦੇ ਆ, ਲੱਕੜੀਆਂ ਜੰਗਲ ਦੇ ਵਿੱਚੋਂ ਲੈ ਕੇ ਆਉਂਦੇ, ਚੀਰ ਕੇ ਕੱਟ ਕੇ ਉਹ ਵੇਚਦੇ ਆ, ਫਿਰ ਰੋਟੀ ਖਾਂਦੇ ਆ, ਫਿਰ ਚੌਲ ਖਾਣ ਨੂੰ ਮਿਲਦੇ ਆ। ਇੰਨੀ ਗਰੀਬੀ ਆ ਘਰ 'ਚ। ਹੁਣ ਇੱਥੇ ਆਉਣਾ ਸੀ ਇਹਦੇ ਚਾਚਾ ਜੀ ਨੇ ਲੈਣ ਇਹਨੂੰ। ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਆ, ਲੋਕਾਂ ਨੇ ਪੈਸੇ ਦਿੱਤੇ ਕਿਰਾਏ ਦੇ, ਉਹ ਪੈਸਾ ਲੈ ਕੇ ਇੱਥੇ ਤੱਕ ਪਹੁੰਚੇ ਆ। ਹੁਣ ਵਾਪਸ ਜਾਣ ਦਾ ਕਿਰਾਇਆ ਹੈ ਨਹੀਂ ਉਹਨਾਂ ਕੋਲ। ਤੇ ਐਸੇ ਹਾਲਾਤਾਂ 'ਚ ਭੈਣ ਗੁੰਗੀ ਵੀ ਆ, ਬੋਲੀ ਵੀ ਆ, ਸੁਣ ਵੀ ਨਹੀਂ ਸਕਦੀ, ਬੋਲ ਵੀ ਨਹੀਂ ਸਕਦੀ। ਇਹ ਅੱਜ ਤੋਂ ਸੋਲਾਂ ਸਾਲ ਪਹਿਲਾਂ ਘਰੋਂ ਨਿਕਲ ਗਈ। ਪਤਾ ਨਹੀਂ ਵਿਚਾਰੀ ਕਿਵੇਂ ਆਈ, ਕੋਈ ਲੈ ਆਇਆ ਇਹਨੂੰ ਪੁਚਕਾਰ ਕੇ ਵੜਿਆ ਕੇ, ਜਾਂ ਇਹ ਆਪੇ ਆ ਗਈ, ਇਹ ਰੱਬ ਜਾਣਦਾ। ਤਾਂ ਸੋਲਾਂ ਸਾਲ ਇਹਨੇ ਕਿੱਥੇ ਬਤੀਤ ਕੀਤੇ ਇਹ ਵੀ ਰੱਬ ਹੀ ਜਾਣਦਾ, ਕੁਛ ਨਹੀਂ ਪਤਾ, ਨਾ ਇਹ ਦੱਸ ਪਾਈ ਆ ਨਾ ਸਾਨੂੰ ਪਤਾ। ਸਿਰਫ ਇੰਨਾ ਪਤਾ ਵੀ ਧਾਂਦਰਾ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਇਲਾਕਾ ਪੈਂਦਾ ਧਾਂਦਰਾ, ਉੱਥੇ ਧਾਂਦਰੇ ਤੋਂ ਪੁਲਿਸ ਸਾਡੇ ਕੋਲੇ ਲੈ ਕੇ ਆਈ ਇਸ ਭੈਣ ਨੂੰ। ਪੁਲਿਸ ਮੁਲਾਜ਼ਮ ਲਖਵਿੰਦਰ ਸਿੰਘ ਸਾਡੇ ਕੋਲੇ ਤੇ ਨਾਲ ਇੱਕ ਲੇਡੀਜ਼ ਪੁਲਿਸ ਸੀਗੇ, ਭੈਣ ਅਕਵੰਤ ਕੌਰ, ਉਹ ਸਾਡੇ ਕੋਲੇ ਇਹਨੂੰ ਛੱਡ ਕੇ ਗਏ। ਇਹ ਭੈਣ ਸਾਡੇ ਕੋਲੇ ਗਿਆਰਾਂ ਗਿਆਰਾਂ ਵੀਹ ਸੌ ਚੌਵੀ ਨੂੰ ਆਏ, ਅੱਜ ਸਤਾਈ ਇੱਕ ਵੀਹ ਸੌ ਪੱਚੀ ਆ, ਮਤਲਬ ਕਰੀਬ ਦੋ ਮਹੀਨੇ ਹੋ ਗਏ ਇਹਨੂੰ ਭੈਣ ਨੂੰ ਸਾਡੇ ਕੋਲ ਆਇਆਂ ਨੂੰ। ਤੇ ਅੱਜ ਇਸ ਭੈਣ ਦਾ ਘਰ ਲੱਭਿਆ। ਊਸ਼ਾ ਡਾਟਰ ਆਫ ਮੁੰਨਾ ਲਾਲ, ਤਹਿਸੀਲ ਭੋਰਾ ਲਾਭ, ਜ਼ਿਲ੍ਹਾ ਮੱਧ ਪ੍ਰਦੇਸ਼, ਪੱਕਾ ਪਤਾ ਡੋਬਰਾ, ਜ਼ਿਲ੍ਹਾ ਰਿਬਾ, ਮੱਧ ਪ੍ਰਦੇਸ਼। ਰਿਬਾ ਜ਼ਿਲ੍ਹਾ ਮੱਧ ਪ੍ਰਦੇਸ਼ ਇਹਦੀ ਬਾਂਹ ਦੇ ਉੱਤੇ ਲਿਖਿਆ ਹੋਇਆ ਸੀਗਾ। ਇਹ ਅਸੀਂ ਫੋਟੋ ਸ਼ੇਅਰ ਕੀਤੀ ਸੀ ਜਦੋਂ ਇਹ ਭੈਣ ਸਾਨੂੰ ਮਿਲੀ ਸੀਗੀ।
ਇਹ ਫੋਟੋ ਨੂੰ ਦੇਖ ਕੇ ਸਾਡੇ ਟੀਮ ਦੇ ਮੈਂਬਰ ਸੁਭਾਸ਼ ਜੀ ਸਾਡੇ ਨਾਲ ਜੁੜੇ ਹੋਏ ਨੇ। ਵੀਰ ਜੀ ਸਾਨੂੰ ਜ਼ਿੰਦਗੀ 'ਚ ਇੱਕੋ ਵਾਰੀ ਮਿਲੇ ਆ, ਪਰ ਸੋਸ਼ਲ ਮੀਡੀਆ ਰਾਹੀਂ ਸਾਡੇ ਨਾਲ ਜੁੜੇ ਸੁਭਾਸ਼ ਜੀ। ਉਹਨਾਂ ਨੇ ਹੁਣ ਤੱਕ ਕਿੰਨੇ ਹੀ ਬੰਦਿਆਂ ਦੇ ਘਰ ਲੱਭਤੇ ਜਿਨ੍ਹਾਂ ਨੂੰ ਆਪੋ ਆਪਣੇ ਟਿਕਾਣਿਆਂ ਤੇ ਹੁਣ ਤੱਕ ਪਹੁੰਚਦਾ ਕਰਤਾ। ਅੱਜ ਇਸ ਭੈਣ ਦਾ ਜਿਹੜੀ ਗੁੰਗੀ ਵੀ ਆ ਤੇ ਬੋਲੀ ਵੀ ਆ, ਸੁਣ ਵੀ ਨਹੀਂ ਸਕਦੀ ਤੇ ਬੋਲ ਵੀ ਨਹੀਂ ਸਕਦੀ ਸੀ, ਇਸ ਭੈਣ ਦਾ ਵੀ ਘਰ ਲੱਭਤਾ ਸੁਭਾਸ਼ ਜੀ ਦੇ ਕਰਕੇ। ਸੁਭਾਸ਼ ਜੀ ਦੇ ਉਪਰਾਲੇ ਸਦਕਾ ਅੱਜ ਊਸ਼ਾ ਆਪਣੇ ਘਰੇ ਜਾਊਗੀ। ਬਾਕੀ ਅੱਜ ਮਿਲਾਉਂਦੇ ਹੁਣ ਆਪਾਂ ਊਸ਼ਾ ਦੇ ਚਾਚੇ ਨੂੰ। ਆ ਜਾ ਊਸ਼ਾ ਭੈਣੇ। ਤੇ ਊਸ਼ਾ ਦਾ ਚਾਚਾ ਇਹਨੂੰ ਮਿਲਣ ਆਇਆ ਹੁਣ। ਉਹਦਾ ਨਾਮ ਹੈਗਾ, ਕੀ ਨਾਂ ਇਹਨਾਂ ਦਾ? ਕੌਣ ਹੈ? ਜੱਫੀ ਪਾ ਲਓ। ਗਰੀਬੀ ਤੇ ਗਰੀਬੀ ਦੇ ਹਾਲਾਤ ਕੱਪੜਿਆਂ ਤੋਂ, ਲੀੜਿਆਂ ਤੋਂ ਝਲਕਦੇ ਆ ਵਿਚਾਰੇ ਦੇ। ਲੇਡੀ ਸ਼ਾਲ ਲੈ ਕੇ ਆਇਆ ਬਾਈ, ਬਹੁਤ ਮਾੜੇ ਹਾਲਾਤਾਂ 'ਚ, ਗੰਦੇ ਕੱਪੜੇ ਪਾਏ ਹੋਏ।
मार डाला बाप का, मार डाला बाप का, मार डाला।
चाचा चाचा छोटा भाई, पापा का छोटा भाई। हम्म। पापा, तुम्हारे पापा चल बसे, पापा मर गए। तुम्हारे पिताजी? इसको समझाओ, इसके पापा चल बसे हैं।
दुई भाई हैं, दुई भाई में एक भाई बचन के सहारे वाला नहीं गया घर ना घर ना बगल।
कोई बात मत रो, मत रो आप। आपका नाम क्या है?
छोटे लाल जी।
हैं? छोटे लाल। छोटे लाल, रोना मत, कोई बात नहीं। हमारी जो बहन जैसी है, हमने इस बहन का अपनी तरफ से जितना भी ढाई महीना हो गया हमारे पास आए हुए, हमने पूरा ख्याल रखा है इसका। इससे पहले जो कहाँ पे रही हमें कुछ नहीं पता, पुलिस छोड़ के गई हमारे पास इसको। तो वो कहाँ पुलिस ने बताया भी वहां पे चौक में घूम रही थी कितने दिन से, तो वहां से वो यहाँ हमारे पास लेके आए। तो इसको ये बोल नहीं सकती, लिख नहीं सकती, कुछ भी इस बता नहीं सकती ये कहाँ थी इतना टाइम, किसके पास थी।
हाथ में लिखा हुआ है ये
हाँ, जहाँ पे लिखा हुआ, यहीं से घर ढूंढा ना, यही फोटो से हमें घर सुभाष जी ने घर ढूंढा।
मेला ये मैं मैं मेला लगता है जतरी के हुआ गए है
अच्छा, मेला में लिखवाया था आपने।
जी। मेला या,
पहले भी गुम जाता था घर से, जो गूंगा होने की वजह से इधर उधर चला जाता था, है ना।
या,
तो फिर इसीलिए आप लोगों ने जहाँ पे इसका नाम गुदवा दिया।
जी। कहीं भी
जो इसके दूसरे भाई बहन है वो सब ठीक है,
हाँ, कहीं भी जाएगा तो पता मिल जाएगा ऐसे लिखा
इसी वजह से मिल गया आपका घर, नहीं तो हमें तो पता नहीं चलना था, क्योंकि ये बोल नहीं सकती, ये सुन नहीं सकती, पढ़ नहीं सकती, लिख नहीं सकती। <clears throat> तो जो इस पे गुदा हुआ था ना नाम गांव का, तो वहीं से हमने धीरे धीरे करके आपका घर ढूंढा है।
जी जी।
हम्म, कोई बात नहीं, कोई बात नहीं बहन। अब इनके साथ जाना है गांव, गांव जाएगी। सोलह साल पहले जब गुम गया घर से, तो कहाँ गई थी ये घर से, क्या करने गई थी?
ये खाना बनाया और आगे तो घर में सुबह उठा तो गो गौ के गोबर से लीप दिया है। ये खाना बनाए इसे और खाना बना के धर दिया है।
हम्म
हम लोग हम लोग लकड़ी के चले गया था तो ये खाना बना के अब ऐसे मुंद दिया और मुंद के फिर चली गई।
हम्म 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 हम्म
हाँ, कहीं कहीं चली जाती है तो उसे फिर चली गई बना के खाना।
हम्म
हम लोग आने लगे लेके ढूंढने लागे रोबे लागे।
बहुत ढूंढा, मिला नहीं। रोइए मत आप, आप भगवान का शुक्रिया कीजिए, इसका घर मिल गया है, आपको मिल गई है जी लड़की, है ना, भगवान का शुक्र है। आप इसके पिताजी का ड्यूटी निभाने के लिए इधर आए हो, तो बहुत बहुत धन्यवाद आप लोगों का भी। तो इसका जो छोटा भाई बहन है,
हम बस छोटे छोटे इतने से इतने से तो
सभी छोटे छोटे से बड़े हैं सब, आठ भाई बहन है और नौवीं जे है।
अब नहीं मालूम है। हाँ हाँ
ठीक।
वो क्या करते, कैसे खाना चलता है, घर का खाना पानी कैसे चलता है?
हम सर वो लकड़ी ले आते हैं, उसको बेचते हैं।
लकड़ी लेकर जंगल से?
हाँ, जंगल से लाते बेचते हैं बाजार में, तो फिर सीधा पिसान ले जाते हैं, सबको खिलाते हैं। हम अपने बच्चे खिलाते हैं, इनको बच्चे खिलाते हैं।
जो आपका भाई था जब जिंदा था वो भी यही काम करते थे, लकड़ी का काम करते?
जी जी जी।
सभी लोग लकड़ी का काम करते हैं आपके गांव में?
जी जी, जंगल है।
जंगल में है।
जी।
ਸਾਡੇ ਕੋਲ ਇਸ ਭੈਣ ਨੂੰ ਜਿਵੇਂ ਤੁਹਾਨੂੰ ਦੱਸਿਆ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਧਾਂਦਰਾ ਥਾਣੇ ਦੇ ਇਲਾਕੇ ਦੇ ਵਿੱਚੋਂ ਇਹ ਭੈਣ ਮਿਲੀ। ਰਾਤ ਨੂੰ ਨੌਂ ਵਜੇ ਸਾਡੇ ਕੋਲ ਇੱਥੇ ਪਹੁੰਚੇ ਉਹ ਲੈ ਕੇ ਭੈਣ ਨੂੰ ਨਾਲ, ਤੇ ਇੱਥੇ ਜਦੋਂ ਉਹਨਾਂ ਨੇ ਆ ਕੇ ਦੱਸਿਆ ਵੀ ਪੁਲਿਸ ਸਟੇਸ਼ਨ ਬਸੰਤ ਐਵੀਨਿਊ ਤੋਂ ਆਏ ਹਾਂ ਅਸੀਂ, ਵੀ ਸਾਨੂੰ ਇਹ ਕੁੜੀ ਸੜਕ ਤੇ ਮਿਲੀ ਹੈ ਘੁੰਮਦੀ, ਵੀ ਇਹ ਬੋਲ ਨਹੀਂ ਸਕਦੀ ਨਾ ਇਹ ਦੱਸ ਸਕਦੀ ਹੈ ਕੁਛ। ਤਾਂ ਅਕਵੰਤ ਕੌਰ ਭੈਣ ਨੇ ਤੇ ਲਖਵਿੰਦਰ ਸਿੰਘ ਨੇ, ਇਹ ਦੋਨੋਂ ਪੁਲਿਸ ਮੁਲਾਜ਼ਮਾਂ ਨੇ ਇਸ ਭੈਣ ਨੂੰ ਸਾਡੇ ਤੱਕ ਪਹੁੰਚਦਾ ਕੀਤਾ ਸੀ। ਉਸ ਤੋਂ ਬਾਅਦ ਫਿਰ ਸੁਭਾਸ਼ ਜੀ ਨੇ ਇਹਨਾਂ ਦੇ ਘਰ ਦੇ ਨੰਬਰ ਲੱਭੇ ਪੁਲਿਸ ਦੇ ਰਾਹੀਂ ਕਿਵੇਂ ਨਾ ਕਿਵੇਂ ਕਰਕੇ। ਫਿਰ ਇਹਦੇ ਭਰਾਵਾਂ ਨਾਲ ਗੱਲ ਹੁੰਦੀ ਸੀ ਤਾਂ ਉਹ ਕੋਈ ਵੀ ਚੱਜ ਨਾਲ ਪਹਿਲਾਂ ਕੋਈ ਗੱਲ ਨਾ ਤਾਂ ਦੱਸਦੇ ਸੀ ਕੁਛ, ਨਾ ਸਾਨੂੰ ਸਮਝਾਉਂਦੇ ਸੀ ਕੁਛ। ਤਾਂ ਪਿਛਲੇ ਕਰੀਬ ਮਹੀਨੇ ਡੇਢ ਮਹੀਨੇ ਤੋਂ ਅਸੀਂ ਲਗਾਤਾਰ ਸੰਪਰਕ ਦੇ ਵਿੱਚ ਸੀਗੇ ਤੇ ਅੱਜ ਬਹੁਤ ਧੰਨਵਾਦ ਹੈ ਇਹਨਾਂ ਦੇ ਚਾਚਾ ਜੀ ਦਾ, ਛੋਟੇ ਲਾਲ ਜੀ ਦਾ, ਜਿਹੜੇ ਆਪਣੀ ਧੀ ਨੂੰ ਲੈਣ ਆਏ ਆ, ਕਿਉਂਕਿ ਊਸ਼ਾ ਦੇ ਪਾਪਾ ਦੀ ਡੈਥ ਹੋ ਚੁੱਕੀ ਆ। ਆਪਣੇ ਅੱਠ ਬੱਚਿਆਂ ਨੂੰ ਛੱਡ ਕੇ ਇਹਦੇ ਫਾਦਰ ਸਾਹਿਬ ਇਸ ਦੁਨੀਆ ਤੋਂ ਜਾ ਚੁੱਕੇ ਨੇ ਤੇ ਹੁਣ ਉਹਦੀ ਜ਼ਿੰਮੇਵਾਰੀ ਅੱਠ ਬੱਚੇ ਭਰਾ ਦੇ ਆ ਤੇ ਸੱਤ ਇਹਦੇ ਆਪਣੇ ਆ, ਤੇ ਨੌਵੀਂ ਇਹ ਭੈਣ ਆ ਜਿਹੜੀ ਇਹ ਵੀ ਹੁਣ ਵਾਪਸ ਚੱਲੀ ਆ। ਮੰਨ ਲਓ ਇਹ ਸਤਾਰਾਂ ਬੱਚਿਆਂ ਦੀ ਡਿਊਟੀ ਆ ਜਿਹੜੀ ਜ਼ਿੰਮੇਵਾਰੀ ਆ, ਇਹ ਸੋਲਾਂ ਬੱਚਿਆਂ ਦੀ ਛੋਟੇ ਲਾਲ ਜੀ ਦੀ ਆ। ਤੇ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਵੇਚਦੇ ਨੇ ਤੇ ਫਿਰ ਉਹਨਾਂ ਲੱਕੜਾਂ ਦੇ ਨਾਲ ਵੇਚ ਕੇ ਫਿਰ ਉਹ ਪੈਸਾ ਆਉਂਦਾ ਤੇ ਉਹਦੀ ਰੋਟੀ ਖਾਂਦੇ ਨੇ। ਤੇ भाड़ा भी भाड़ा भी नहीं था आपके पास?
हाँ, दूसरे से मांग के आए सर।
मांग के लेके आए हो आप?
हाँ, अभी दो महीना भाई खत्म हो गया, उसके काम में लगाया, दवाई ववाई लकड़ी बेच बेच लाते, बच्चों को खवा खवाते रहे, बाहर बचते नहीं था। आपके फोन जाता रहे तो आप का भाड़े नहीं रहता है। एक आदमी आया परदेश से, उससे मांगे मांगे सर और गिनती गई। मैं जाना समझा नहीं, हम पढ़े लिखे नहीं है, तो ये पढ़े लिखे हैं, इनको हम बुला लिया, चलो तुम्हारे जाना है तो।
इस भाई को लेके आए।
हाँ।
भाई आपका नाम क्या है?
रितेश कुमार।
ਰਿਤੇਸ਼ ਕੁਮਾਰ, ਧੰਨਵਾਦ ਆਪਕਾ। ਰਿਤੇਸ਼ ਜੀ ਨਾਲ ਆਏ ਨੇ, ਇਹ ਥੋੜਾ ਪੜ੍ਹਿਆ ਲਿਖਿਆ ਵਾ, ਇਹ ਪਿੰਡ ਦਾ ਹੀ ਮੁੰਡਾ, ਉੱਥੋਂ ਆਪਣੇ ਪਿੰਡ ਦੇ ਬੰਦੇ ਨੂੰ ਨਾਲ ਲੈ ਕੇ ਛੋਟੇ ਲਾਲ ਜੀ ਰਿਤੇਸ਼ ਜੀ ਨੂੰ ਲੈਣ ਲਈ ਆਏ ਨੇ ਊਸ਼ਾ ਨੂੰ। ਫਿਰ ਇਹ ਸੋਲਾਂ ਸਾਲ ਕਿੱਥੇ ਰਹੀ, ਇਹ ਵੀ ਇਹੀ ਜਾਣਦੀ ਆ। ਇਹਦੇ ਨਾਲ ਕੀ ਬੀਤਿਆ, ਕੀ ਹੋਇਆ। ਹੋ ਸਕਦਾ ਇਹਦੀ ਕੋਈ ਮੈਰਿਜ ਹੋ ਗਈ ਹੋਵੇ ਕਿਤੇ, ਹੋ ਸਕਦਾ ਇਹਦੇ ਬੱਚੇ ਵੀ ਹੋਏ ਹੋਣ, ਪਤਾ ਨਹੀਂ, ਰੱਬ ਹੀ ਜਾਣਦਾ ਕਿੱਥੇ ਰਹੀ ਇਹ। ਸੋਲਾਂ ਸਾਲ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੁੰਦਾ, ਤੇ ਸੋਲਾਂ ਸਾਲਾਂ ਦਾ ਸਫ਼ਰ ਇਹਦਾ ਕਿੱਦਾਂ ਕੱਟਿਆ, ਉਹ ਇਹਦੀ ਅੰਦਰ ਮੈਮਰੀ ਦੇ ਵਿੱਚ ਹੀ ਹੈ, ਇਹਦੀ ਸੋਚ 'ਚ ਹੀ ਆ। ਨਾ ਇਹ ਲਿਖ ਕੇ ਦੱਸ ਸਕਦੀ ਹੈ, ਇਹਨੂੰ ਲਿਖਣਾ ਨਹੀਂ ਆਉਂਦਾ, ਨਾ ਇਹ ਬੋਲ ਕੇ ਦੱਸ ਸਕਦੀ ਹੈ। ਚਲੋ, ਬਹੁਤ ਬਹੁਤ ਧੰਨਵਾਦ ਆਪਕਾ। ਕਰਿਓ ਜੀ ਅਰਦਾਸ, ਊਸ਼ਾ ਆਪਣੇ ਘਰੇ ਖੁਸ਼ ਰਵੇ, ਜਾ ਕੇ ਆਪਣੇ ਛੋਟੇ ਭੈਣ ਭਰਾਵਾਂ ਦੇ ਵਿੱਚ ਜਾ ਕੇ ਖੁਸ਼ ਰਵੇ। ਮੱਧ ਪ੍ਰਦੇਸ਼ ਦੀ ਇਹ ਲੜਕੀ ਸੋਲਾਂ ਸਾਲਾਂ ਬਾਅਦ ਅੱਜ ਆਪਣੇ ਘਰ ਚੱਲੀ ਹੈ, ਆਪਣੇ ਪਰਿਵਾਰ 'ਚ ਚੱਲੀ ਆ। ਇਹ ਚਮਤਕਾਰ ਤੋਂ ਘੱਟ ਨਹੀਂ ਇਹ ਗੱਲ ਵੀ ਗੁੰਗੀ ਬੋਲੀ ਜਿਹੜੀ ਸੁਣ ਨਹੀਂ ਸਕਦੀ, ਬੋਲ ਨਹੀਂ ਸਕਦੀ, ਉਹਦਾ ਘਰ ਲੱਭ ਗਿਆ। ਤੇ ਇਹ ਉਹਦੀ ਕਿਰਪਾ, ਉਹ ਭਗਵਾਨ ਦੀ ਮਿਹਰ ਆ ਜਿਸ ਸਦਕਾ ਜੇ ਧੀ ਰਾਣੀ ਆਪਣੇ ਘਰ ਚੱਲੀ ਆ ਵਾਪਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।